ਬਸੰਤ ਪੰਚਮੀ ਦੇ ਦਿਹਾੜੇ ਮੌਕੇ ਭਾਰੀ ਗਿਣਤੀ ਵਿੱਚ ਸ਼ਰਧਾਲੂ ਗੁਰਦੁਆਰਾ ਸ੍ਰੀ ਛੇਹਰਟਾ ਸਾਹਿਬ ਨਤਮਸਤਕ ਹੋਣ ਲਈ ਪਹੁੰਚੇ, ਜਿੱਥੇ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਸੀਸ ਝੁਕਾ ਕੇ ਗੁਰੂ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਸੰਗਤ ਸ੍ਰੀ ਸੁਖਮਨੀ ਸਾਹਿਬ ਗੁਰਦੁਆਰਾ ਛੇਹਰਟਾ ਸਾਹਿਬ ਪਾਤਸ਼ਾਹੀ ਛੇਵੀਂ ਸੁਸਾਇਟੀ ਵੱਲੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸੰਗਤ ਸ੍ਰੀ ਸੁਖਮਨੀ ਸਾਹਿਬ ਗੁਰਦੁਆਰਾ ਛੇਹਰਟਾ ਸਾਹਿਬ ਪਾਤਸ਼ਾਹੀ ਛੇਵੀਂ ਦੇ ਪ੍ਰਧਾਨ ਸਰਮੁਖ ਸਿੰਘ ਬੱਬਰਾ ਨੇ ਦੱਸਿਆ ਕਿ ਪਿਛਲੇ ਲੰਮੇ ਸਮੇਂ ਤੋਂ ਹਰ ਐਤਵਾਰ 12:30 ਵਜੇ ਤੋਂ ਲੈ ਕੇ 3 ਵਜੇ ਤੱਕ ਸੁਸਾਇਟੀ ਮੈਂਬਰ ਗੁਰਦੁਆਰਾ ਛੇਹਰਟਾ ਸਾਹਿਬ ਵਿਖੇ ਸ੍ਰੀ ਸੁਖਮਨੀ ਸਾਹਿਬ ਦੀ ਸੇਵਾ ਨਿਭਾ ਰਹੇ ਹਨ ਤੇ ਅੱਜ ਬਸੰਤ ਪੰਚਮੀ ਮੌਕੇ ਸ੍ਰੀ ਸੁਖਮਨੀ ਸਾਹਿਬ ਦੀ ਸੇਵਾ ਨਿਭਾਈ ਗਈ ਹੈ। ਨਾਲ ਹੀ ਉਹਨਾਂ ਦੱਸਿਆ ਕਿ ਗੁਰਮਤਿ ਗਿਆਨ ਸਭਾ ਨਾਰਾਇਣਗੜ੍ਹ ਛੇਹਰਟਾ ਵੱਲੋਂ ਗੁਰਮਤਿ ਗਿਆਨ ਦੇ ਪੇਪਰ ਲਏ ਜਾ ਰਹੇ ਹਨ ਅਤੇ ਜੇਤੂ ਬੱਚਿਆਂ ਨੂੰ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ ਹੈ। ਇਸ ਮੌਕੇ ਬਸੰਤ ਪੰਚਮੀ ਦਾ ਮੇਲਾ ਵੇਖਣ ਆਈਆਂ ਸੰਗਤਾਂ ਨੇ ਜਿੱਥੇ ਪਤੰਗਬਾਜ਼ੀ ਕੀਤੀ, ਉੱਥੇ ਹੀ ਖੁੱਲ੍ਹੀ ਗਰਾਊਂਡ ਅੰਦਰ ਲੱਗੇ ਪੰਘੂੜਿਆਂ ਦਾ ਆਨੰਦ ਵੀ ਮਾਣਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਬਸੰਤ ਪੰਚਮੀ ਤੇ ਸਾਰੀਆਂ ਛੇਹਰਟੇ ਦੀਆਂ ਸੰਗਤਾਂ ਵੱਲੋਂ, ਜਿਹੜੀਆਂ ਸੁਸਾਇਟੀਆਂ ਛੇਹਰਟੇ ਦੀਆਂ, ਕਲਗੀਧਰ ਸਿੰਘ ਸਭਾ, ਗੁਰੂ ਕੀ ਵਡਾਲੀ ਦੀ ਸਿੰਘ ਸਭਾ, ਸੁਸਾਇਟੀਆਂ, ਦੋ ਸੁਸਾਇਟੀਆਂ, ਸਰਬ ਸਾਂਝੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਛੇਹਰਟਾ ਸਾਹਿਬ, ਸੰਗਤ ਸ੍ਰੀ ਸੁਖਮਨੀ ਸਾਹਿਬ ਪਾਤਸ਼ਾਹੀ ਛੇਵੀਂ ਛੇਹਰਟਾ ਸਾਹਿਬ ਦੀ ਸੰਗਤਾਂ, ਦਾਸ ਮੁੱਖ ਤੌਰ ਤੇ ਹਰ ਸਾਲ ਦੀ ਤਰ੍ਹਾਂ ਛੇਹਰਟੇ ਦੀਆਂ ਸਾਰੀਆਂ ਸੁਸਾਇਟੀਆਂ ਨੂੰ ਸੱਦ ਕੇ ਉਹਨਾਂ ਸਾਰੀਆਂ ਸੰਗਤਾਂ ਦਾ ਸੁਖਮਨੀ ਸਾਹਿਬ ਦੇ ਪਾਠ ਕਰਾਏ ਜਾਂਦੇ ਹਨ, ਜਿਸ ਵਿੱਚ ਹਰ ਸੰਗਤ ਪਾਠ ਕਰਨ ਵਾਸਤੇ ਹਾਜ਼ਰੀ ਭਰ ਕੇ ਆਉਂਦੀ ਹੈ। ਸੋ ਉਹਨਾਂ ਨੂੰ ਸਨਮਾਨ ਵਾਸਤੇ ਪਹਿਲਾਂ ਸਰੋਪੇ ਦਿੱਤੇ ਜਾਂਦੇ ਸੀ। ਇਸ ਵਾਰ ਦਾਸ ਨੇ ਬੇਨਤੀ ਕੀਤੀ ਸੰਗਤਾਂ ਅੱਗੇ ਵੀ ਉਹ ਕੋਈ ਸੰਗਤ ਵਾਸਤੇ ਚਿੰਨ੍ਹ ਦਿੱਤਾ ਜਾਏ, ਸਨਮਾਨ ਚਿੰਨ੍ਹ ਦਿੱਤਾ ਜਾਏ। ਇਸ ਵੇਲੇ 150 ਦੇ ਕਰੀਬ ਸਨਮਾਨ ਚਿੰਨ੍ਹ ਬਣਾਇਆ ਹੈ ਸ੍ਰੀ ਸੁਖਮਨੀ ਸਾਹਿਬ ਦਾ। ਉਹ ਸਾਰੀਆਂ ਸੰਗਤਾਂ ਨੂੰ ਦੀਵਾਨ ਹਾਲ ਵਿੱਚ ਬਸੰਤ ਪੰਚਮੀ ਵਾਲੇ ਦਿਨ ਵੰਡਿਆ ਗਿਆ ਹੈ। ਤੇ ਅੱਜ ਐਤਵਾਰ 18 ਤਰੀਕ ਨੂੰ ਵੀ ਗੁਰਦੁਆਰਾ ਛੇਹਰਟਾ ਸਾਹਿਬ ਵਿਖੇ ਸੁਖਮਨੀ ਸਾਹਿਬ ਦੇ ਪਾਠ ਕੀਤੇ ਗਏ ਹਨ। ਸਭ ਸੰਗਤਾਂ ਨੂੰ ਬੜੀ ਕਿਰਪਾ ਹੈ, ਮਹਾਰਾਜ ਕਿਰਪਾ ਕਰੇ, ਸਾਰੀ ਸੰਗਤ ਮਿਹਰ ਭਰਿਆ ਹੱਥ ਰੱਖੇ। ਇਸੇ ਤਰ੍ਹਾਂ ਹੀ ਹਰ ਐਤਵਾਰ ਸੁਖਮਨੀ ਸਾਹਿਬ ਦੇ ਪਾਠ 12:30 ਵਜੇ ਤੋਂ ਲੈ ਕੇ 3 ਵਜੇ ਤੱਕ ਦਰਬਾਰ ਦੇ ਵਿੱਚ ਕੀਤੇ ਜਾਂਦੇ ਹਨ। ਸੋ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਹਰ ਐਤਵਾਰ 12:30 ਵਜੇ ਤੋਂ 3 ਵਜੇ ਤੱਕ ਪਹੁੰਚ ਕੇ ਸ੍ਰੀ ਸੁਖਮਨੀ ਸਾਹਿਬ ਦੇ ਪਾਠਾਂ ਵਿੱਚ ਹਾਜ਼ਰ ਹੋਣ ਦੀ ਕਿਰਪਾਲਤਾ ਕਰਨ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਮਤਿ ਗਿਆਨ ਸਭਾ ਵੱਲੋਂ ਬਸੰਤ ਪੰਚਮੀ ਦੇ ਮੌਕੇ ਤੇ 13 ਤੇ 14 ਫਰਵਰੀ ਨੂੰ ਸ਼ਬਦ ਗੁਰੂ ਦਾ ਜਿਹੜਾ ਮਹਾਨ ਲੰਗਰ ਲਗਾਇਆ ਗਿਆ। ਅੱਜ ਫੇਰ ਦੁਬਾਰਾ ਤੀਸਰਾ ਦਿਨ 18 ਫਰਵਰੀ ਨੂੰ ਬਹੁਤ ਵੱਡਾ ਸ਼ਬਦ ਗੁਰੂ ਦਾ ਲੰਗਰ ਲਾਇਆ ਗਿਆ ਤੇ ਗੁਰਮਤਿ ਗਿਆਨ ਦਾ ਪੇਪਰ ਜਿਹੜਾ ਉਹ ਲਿਆ ਜਾ ਰਿਹਾ ਹੈ। ਇਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਜਿਸ ਤਰ੍ਹਾਂ ਬਸੰਤ ਪੰਚਮੀ ਵਾਲੇ ਦਿਨ ਬੜੀ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਨੇ ਗੁਰਮਤਿ ਗਿਆਨ ਦਾ ਪੇਪਰ ਭਰ ਕੇ ਛੇਵੇਂ ਪਾਤਸ਼ਾਹ ਦੇ ਇਤਿਹਾਸ ਦੇ ਨਾਲ ਸਾਂਝ ਪਾਈ, ਜਾਣਕਾਰੀ ਹਾਸਲ ਕੀਤੀ ਤੇ ਅੱਜ ਵੀ ਬੜੀ ਵੱਡੀ ਤਾਦਾਦ ਦੇ ਵਿੱਚ ਜਿੱਥੇ ਹਰ ਉਮਰ ਦੇ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ, ਜਵਾਨ, ਬੀਬੀਆਂ, ਬੱਚੀਆਂ ਸਾਰਿਆਂ ਨੇ ਪੇਪਰ ਭਰਿਆ ਹੈ। ਜਿਸ ਸਾਡਾ ਮਨੋਰਥ ਸੀ ਗੁਰਮਤਿ ਗਿਆਨ ਦੇ ਦੀਪ ਜਗਾਈਏ, ਹਰ ਘਰ ਵਿੱਚ ਸਿੱਖੀ ਮਹਿਕਾਈਏ, ਉਹ ਅਸੀਂ ਸਮਝਦੇ ਹਾਂ ਕਿ ਸਾਡੀ ਸੇਵਾ ਸਫਲ ਹੋਈ ਹੈ। ਤੇ ਇਹ ਮੇਰੇ ਸਹਿਯੋਗੀ ਵੀਰ ਨਾਲ ਬੜੀ ਵੱਡੀ ਤਾਦਾਦ ਦੇ ਵਿੱਚ ਅੰਮ੍ਰਿਤ ਵੇਲੇ ਤੋਂ ਲੈ ਕੇ ਹੁਣ ਵੀ ਪੇਪਰ ਚੱਲ ਰਿਹਾ ਹੈ। ਅਸੀਂ ਦੇਰ ਸ਼ਾਮ ਤੱਕ ਇਹ ਪੇਪਰ ਲਵਾਂਗੇ। ਛੇਵੇਂ ਪਾਤਸ਼ਾਹ ਦੀਆਂ ਮਹਾਨ ਕਰਨੀਆਂ ਤੇ ਕੁਰਬਾਨੀਆਂ ਦੇ ਇਤਿਹਾਸ ਨੂੰ ਜੇਕਰ ਸੱਚਮੁੱਚ ਅਸੀਂ ਆਪਣੇ ਜੀਵਨ ਵਿੱਚ ਵਸਾਵਾਂਗੇ, ਜਿਨ੍ਹਾਂ ਨੇ ਮੀਰੀ ਤੇ ਪੀਰੀ ਦੇ ਸਿਧਾਂਤ ਨੂੰ ਕਾਇਮ ਕੀਤਾ ਅਤੇ ਸਾਡੀ ਸਿੱਖਾਂ ਦੀ ਸਰਮੌਰ ਸੰਸਥਾ ਜਿਹਨੂੰ ਸ੍ਰੀ ਅਕਾਲ ਤਖਤ ਸਾਹਿਬ ਅਸੀਂ ਕਹਿੰਦੇ ਹਾਂ, ਤੇ ਉਸ ਨੂੰ ਸਮਰਪਿਤ ਸਾਡੀ ਇਹ ਸੰਸਥਾ ਜਿਹੜੀ ਹੈ ਗੁਰਮਤਿ ਗਿਆਨ ਸਭਾ ਨਾਰਾਇਣਗੜ੍ਹ ਛੇਹਰਟਾ ਹੈ, ਤੇ ਇਹਦਾ ਬਹੁਤ ਵੱਡਾ ਉਪਰਾਲਾ ਹੈ। ਤੇ ਅਸੀਂ ਆਉਣ ਵਾਲੇ ਸਮੇਂ ਦੇ ਅੰਦਰ ਵੀ ਇਸੇ ਤਰ੍ਹਾਂ ਇਸ ਉਪਰਾਲੇ ਨੂੰ ਜਾਰੀ ਰੱਖਾਂਗੇ, ਕਿਉਂਕਿ ਆਈਆਂ ਹੋਈਆਂ ਸੰਗਤਾਂ ਨੇ ਸਾਨੂੰ ਇੰਨਾ ਕੁ ਅਸੀਸ ਤੇ ਪਿਆਰ ਬਖਸ਼ਿਆ ਹੈ ਤੇ ਸਾਡੀ ਜ਼ਿੰਮੇਵਾਰੀ ਇਹ ਬਣ ਗਈ ਹੈ ਕਿ ਜੇਕਰ ਅਸੀਂ ਧਰਮ ਪ੍ਰਚਾਰ ਦੇ ਖੇਤਰ ਦੇ ਵਿੱਚ ਕੋਈ ਕੰਮ ਕਰਨਾ ਹੈ ਤੇ ਉਹ ਹੈ ਇਹ ਗੁਰਮਤਿ ਦਾ ਗਿਆਨ। ਠੀਕ ਹੈ, ਲੰਗਰ ਬੜੇ ਲੱਗਦੇ ਨੇ, ਅੱਜ ਵੀ ਲੱਗਾ ਹੈ, ਬਸੰਤ ਪੰਚਮੀ ਦੇ ਪਹਿਲਾਂ ਵੀ ਲੱਗੇ, ਜਿੱਥੇ ਤਨ ਦੀ ਤ੍ਰਿਪਤੀ ਲਈ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਾਏ ਜਾਂਦੇ ਨੇ, ਉੱਥੇ ਮਨ ਦੀ ਤ੍ਰਿਪਤੀ ਲਈ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਵੱਲੋਂ ਸ਼ਬਦ ਗੁਰੂ ਦਾ ਲੰਗਰ ਜਿਹੜਾ ਸਾਨੂੰ ਲਾਉਣ ਦੀ ਹਦਾਇਤ ਕੀਤੀ, ਕਿਉਂਕਿ ਗੁਰਦੁਆਰੇ ਹੋਏ ਸੋਝੀ ਪਾਇਸੀ, ਏਤ ਦੁਆਰੇ ਧੋਏ ਅੱਛਾ ਹੋਇਸੀ। ਇਹ ਇਸ ਗੁਰਦੁਆਰਾ ਸਾਹਿਬ ਅੱਜ ਆਉਣ ਦਾ ਮਕਸਦ ਹੀ ਹੈ ਕਿ ਗੁਰੂ ਦਾ ਗਿਆਨ ਲੈਣਾ ਤੇ ਇੱਥੋਂ ਹੀ ਸਾਨੂੰ ਸੋਝੀ ਮਿਲਦੀ ਹੈ ਤੇ ਸੋਝੀ ਮਿਲਣੀ ਹੈ ਗੁਰਮਤਿ ਦੇ ਗਿਆਨ ਦੇ ਨਾਲ। ਤੇ ਉਹ ਸਾਡਾ ਯਤਨ ਹੈ ਕਿ ਅਸੀਂ ਹਰ ਵੱਡੇ ਮੇਲੇ ਦੇ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਲਾ ਮਹੱਲੇ ਦੇ ਉੱਤੇ ਵੀ ਜਾ ਰਹੇ ਹਾਂ ਤੇ ਉੱਥੇ ਵੀ ਧੰਨ ਕਲਗੀ ਵਾਲੇ ਪਾਤਸ਼ਾਹ ਦੇ ਜੀਵਨ ਦੇ ਸੰਬੰਧ ਇਤਿਹਾਸ ਦੇ ਨਾਲ ਅਸੀਂ ਉੱਥੇ ਵੀ ਬਹੁਤ ਵੱਡਾ ਪੇਪਰ ਲਵਾਂਗੇ। ਅਤੇ ਪਿਛਲੇ ਦਿਨਾਂ ਦੇ ਅੰਦਰ ਵੀ ਜੋ ਸਾਡੀ ਸੁਸਾਇਟੀ ਵੱਲੋਂ, ਸਭਾ ਵੱਲੋਂ ਗੁਰਮਤਿ ਗਿਆਨ ਦੇ ਪੇਪਰ ਲਏ ਨੇ ਤੇ ਉਹ ਸੰਗਤਾਂ ਨੇ ਸਾਨੂੰ ਇੰਨੀ ਕੁ ਜ਼ਿੰਮੇਵਾਰੀ ਬਖਸ਼ ਦਿੱਤੀ ਹੈ ਕਿ ਵਾਹਿਗੁਰੂ ਜੀ, ਤੁਸੀਂ ਇਹ ਪੇਪਰ ਜਿਹੜਾ ਹੈ ਤੁਸੀਂ ਹਰ ਵਾਰੀ ਲਓ ਤੇ ਹਰ ਵਾਰੀ ਲੈਣ ਦੇ ਨਾਲ ਹਰ ਸਮਾਗਮ ਦੇ ਉੱਤੇ ਬੱਚਿਆਂ ਨੂੰ ਜਿਹੜਾ ਇਹਦੇ ਨਾਲ ਵਿਸ਼ੇਸ਼ ਭਰਪੂਰ ਜਾਣਕਾਰੀ ਮਿਲਦੀ ਹੈ। ਬਹੁਤ ਸਰਲ ਤਰੀਕਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਭਰਵਾਂ ਹੁੰਗਾਰਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਥਾਨ ਤੇ ਛੇਹਰਟਾ ਸਾਹਿਬ। ਕੱਲ੍ਹ ਵੀ ਇਹ ਗੁਰਮਤਿ ਗਿਆਨ ਲੰਗਰ ਲਗਾਏ ਗਏ ਸੀ। ਅੱਜ ਵੀ ਬਹੁਤ ਵੱਡਾ ਉਤਸ਼ਾਹ ਵਾ। ਐਤਵਾਰ ਦਾ ਦਿਨ ਆ, ਅੱਜ ਵੀ ਬਹੁਤ ਵੱਡਾ ਉਤਸ਼ਾਹ ਆ। ਅਸੀਂ ਤੇ ਕਹਿੰਦੇ ਆ ਵੀ ਇਹ ਗੁਰਮਤਿ ਗਿਆਨ ਦੇ ਲੰਗਰ ਹੋਰ ਵੀ ਸੰਸਥਾਵਾਂ ਨੂੰ ਅੱਗੇ ਆ ਕੇ ਤੇ ਵੱਧ ਤੋਂ ਵੱਧ ਇਹ ਵੀ ਲੰਗਰ ਲਾਉਣ। ਬੱਚਿਆਂ 'ਚ ਬਹੁਤ ਜ਼ਿਆਦਾ ਉਤਸ਼ਾਹ ਆ ਤੇ ਇਹ ਬਹੁਤ ਮਹਾਨ ਕਾਰਜ ਆ। ਆਉਣ ਵਾਲੇ ਟਾਈਮ ਤੇ ਇਸ ਕਾਰਜ ਦੀ ਸਖਤ ਲੋੜ ਆ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚਿਆਂ ਨੂੰ
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰ ਤੇ ਗੁਰਮਤਿ ਗਿਆਨ ਦਾ ਲੰਗਰ ਲਾਇਆ ਗਿਆ। ਇਹ ਸਦਾ ਚੜ੍ਹਦੀ ਕਲਾ ਵਾਸਤੇ ਲਾਇਆ ਗਿਆ ਜੀ। ਬੱਚਿਆਂ ਦੀ ਆਉਣ ਵਾਲੀ
ਪਨੀਰੀ ਨੂੰ ਸਿੱਖਿਆ ਦੇਣ ਵਾਸਤੇ,
ਆਉਣ ਵਾਲੀ ਨਵੀਂ ਜਨਰੇਸ਼ਨ ਨੂੰ ਸਿੱਖੀ ਦੇ ਪ੍ਰਚਾਰ ਵਾਸਤੇ। ਤੇ ਇਹ ਹੋਰ ਵੀ ਮਤਲਬ ਸੰਸਥਾਵਾਂ ਨੂੰ ਚਾਹੀਦਾ ਕਿ ਇਹ ਲੰਗਰ ਲਾਉਣੇ ਚਾਹੀਦੇ ਆ। ਚਲੋ ਲੰਗਰ ਉੱਦਾਂ ਵੀ ਲੱਗਦੇ ਆ ਤੇ ਸਿੱਖੀ ਦੇ ਪ੍ਰਚਾਰ ਵਾਸਤੇ ਵੀ ਲੰਗਰ ਲਾਉਣੇ ਚਾਹੀਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।